ਮਾਮਲਾ amritsar ਦਾ ਹੈ, ਜਿੱਥੇ ਕੱਲ ਦੇਰ ਰਾਤ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਦੇ ਚੱਲਦੇ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠੇ ਪਿਓ ਪੁੱਤਰ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਇਲਾਜ ਲਈ ਉਹਨਾਂ ਨੂੰ ਹਸਪਤਾਲ ਵੀ ਦਾਖਲ ਕਰਵਾਇਆ ਗਿਆ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਨੇ ਤੇ ਜਾਂਚ ਸ਼ੁਰੂ ਕੀਤੀ ਹੈ। ਇਸ ਮੌਕੇ ਪੀੜਤ ਪਰਿਵਾਰ ਮੀਡੀਆ ਸਾਹਮਣੇ ਪੇਸ਼ ਹੋਇਆ ਹੈ। ਜਾਣਕਾਰੀ ਦਿੱਤੀ ਗਈ ਹੈ ਕਿ ਇਲਾਕਾ ਜਸਪਾਲ ਨਗਰ ਸੁਲਤਾਨਵਿੰਡ ਰੋਡ ਤੇ ਉਹ ਰਹਿਣ ਵਾਲੇ ਨੇ, ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਨੇ। ਕੁਝ ਵਿਅਕਤੀਆਂ ਵੱਲੋਂ ਆ ਕੇ ਉਹਨਾਂ ਦੀ ਦੁਕਾਨ ਤੇ ਕਬਜ਼ੇ ਦੀ ਨੀਅਤ ਨਾਲ ਦੇਰ ਰਾਤ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ। 10 ਤੋਂ 12 ਦੇ ਕਰੀਬ ਲੋਕ ਜਿਹੜੇ ਸਨ, ਅਣਪਛਾਤੇ ਵਿਅਕਤੀ ਜਿਹੜੇ ਸਨ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀ, ਉਹਨਾਂ ਨੇ ਦੁਕਾਨ ਤੇ ਆ ਕੇ ਹਮਲਾ ਕੀਤਾ ਹੈ ਅਤੇ ਉਸਦੇ ਪੁੱਤਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਤੇ ਉਹ ਮਾਲਕ ਆਖਦਾ ਹੈ ਕਿ ਮੈਨੂੰ ਵੀ ਗੰਭੀਰ ਰੂਪ 'ਚ ਜ਼ਖਮੀ ਕੀਤਾ ਹੈ। ਬਾਕੀ ਜ਼ੁਬਾਨੀ ਸੁਣਾਉਂਦੇ ਹਾਂ ਪੀੜਤ ਗੁਰਬਚਨ ਸਿੰਘ ਦੀ ਕਿ ਆਖਰ ਉਹਨਾਂ ਦਾ ਕੀ ਮਾਮਲਾ ਸੀ ਇਹ।
ਗੱਲ ਜੀ, ਮੇਰਾ ਇੱਕ ਪ੍ਰਾਪਰਟੀ ਦਾ ਕੰਮ ਕਰਦਾ, ਇੱਕ ਦੁਕਾਨ ਲਈ 11-12 ਦੇ ਵਿੱਚ। ਉਸੇ ਦੁਕਾਨ 'ਤੇ ਤਾਂ ਮੈਂ ਬੈਠਾ, ਮੈਨੂੰ ਤਾਂ ਕੋਈ ਚੇਤਾ ਹੀ ਨਹੀਂ ਹੈਗਾ। ਇਹ ਮਤਲਬ 12-15 ਕੁ ਬੰਦੇ ਆਏ ਹੋਣੇ ਆ। ਇਹ ਲਾਭ ਸਿੰਘ ਦੋ ਦੇ ਮੁੰਡੇ ਸੀ, ਨਾਲ 10-12 ਅਣਪਛਾਤੇ ਬੰਦੇ ਹੈਗੇ। ਇਹਨਾਂ ਨੇ ਆਉਂਦਿਆਂ ਸਾਰੇ ਹੀ ਮਤਲਬ ਸਾਡੇ ਗਲ ਪੈ ਗਏ ਆ। ਮੁੜ ਕੇ ਇਹਨਾਂ ਨੇ ਮਤਲਬ ਸਾਡਾ ਹੀ ਤੇ ਮਤਲਬ ਪਰਮੇਸ਼ਰ ਨੇ ਬਚਾਇਆ। ਉਹਨਾਂ ਨੂੰ ਤਾਂ ਕੋਈ ਸ਼ੱਕ, ਉਹਨਾਂ ਨੇ ਆਪਣੇ ਨੂੰ ਸ਼ੱਕ ਸ਼ੁੱਕ ਨਹੀਂ ਛੱਡਿਆ। ਮਾਰਨ ਦੇ ਇਰਾਦੇ ਨਾਲ ਤੇ ਦੁਕਾਨ 'ਤੇ ਕਬਜ਼ਾ ਕਰਨ ਦੇ ਇਰਾਦੇ ਨਾਲ ਉਹਨਾਂ ਨੇ ਧਾਵਾ ਬੋਲਿਆ ਸਾਡੇ 'ਤੇ ਤੇ ਸਾਰੀ ਦੁਕਾਨ ਜਿਹੜੀ ਤੋੜ ਫੋੜ ਦਿੱਤੀ ਹੈ।
ਟੋਟਲ ਕਿੰਨੇ ਜਾਣੇ?
ਟੋਟਲ ਮਤਲਬ ਹੈਗੇ 15 ਕੁ ਜਾਣੇ ਹੋਣਗੇ ਆਡੀਆ 13, ਤਿੰਨ ਕੁ ਜਾਣੇ ਉਹ ਹੋ ਗਏ, 12-13 ਜਣੇ ਨਾਲ ਹੈਗੇ।
ਕਾਰਨ ਕੀ ਰਿਹਾ ਦੁਕਾਨ ਦੇ?
ਦੁਕਾਨ ਮੈਂ ਕਹਿੰਦਾ ਵੀ ਮੈਂ ਮੁੱਲ ਲਈ ਇਹ ਦੁਕਾਨ 10 11-12 ਦੇ ਵਿੱਚ। ਹਾਂ, ਪੁਲਿਸ ਦੇ ਵੱਲੋਂ ਤੇ ਹੁਣ ਪੁਲਿਸ ਵੇਖੂਗੀ ਨਾ ਕੀ ਕਰਨਾ ਹੈ ਨਾ ਪੁਲਿਸ ਨੂੰ ਤੇ।
ਪੁਲਿਸ ਵੱਲੋਂ ਕੀ ਆਸ਼ਵਾਸਨ ਮਿਲਿਆ? ਹੁਣ ਇੱਥੇ ਮੌਕੇ ਤੇ ਪਹੁੰਚੀ ਪੁਲਿਸ?
ਮੈਂ ਨਹੀਂ ਕੁਝ ਕਹਿ ਸਕਦਾ, ਮੈਂ ਤਾਂ ਡਾਟ ਇੱਧਰਲੇ ਬੰਨੇ ਨੂੰ ਡਾਟ ਕਟਾ ਕੇ ਆ ਗਿਆ ਤੇ ਮੈਨੂੰ ਉਦੋਂ ਬਾਅਦ ਚ ਮੈਨੂੰ ਪਤਾ ਨਹੀਂ ਕੋਈ ਗਿਆ ਕਿ ਨਹੀਂ ਗਿਆ, ਤੇ ਮੇਰੇ ਹਿਸਾਬ ਦੇ ਨਾਲ ਤਾਂ ਨਹੀਂ ਗਿਆ।
ਕੀ ਮੰਗ ਕਰ?
ਮੰਗ ਜੋ ਕਾਰਵਾਈ ਜਿੰਨੀ ਹੈ ਨਾ ਜੋ ਬਣਦੀ ਹੋਣੀ ਚਾਹੀਦੀ, ਹੱਕ ਰਸੀ ਹੋਣੀ ਚਾਹੀਦੀ ਮੇਰੀ ਹੈ ਨਾ।
ਇਹ ਕਿਹੜੇ ਥਾਣੇ 'ਚ?
ਇਹ ਸਰ ਇਹਨਾਂ ਦਾ ਕੋਈ ਝਗੜਾ ਹੋਇਆ, ਇਹਨਾਂ ਦੇ ਕੋਈ ਦੁਕਾਨ ਦੇ ਵਿੱਚ ਆ ਕੇ ਬੰਦੇ ਕੋਈ ਇਹਨਾਂ ਦੇ ਉਹਨਾਂ ਨੇ ਹੱਲਾ ਗੁੱਲਾ ਕੀਤਾ ਵਾ ਤੇ ਇੱਥੇ ਹਸਪੀਟਲ ਵਿੱਚ ਆਏ ਨੇ, ਸਿਵਲ ਹਸਪਤਾਲ ਵਿੱਚ।
ਤੇ ਕਿੰਨੇ ਬੰਦਿਆਂ ਸੱਟਾਂ ਲੱਗੀਆਂ ਜੀ?
ਬੰਦੇ ਇਹਨਾਂ ਦੇ ਦੋ ਬੰਦੇ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ।
ਕਿਹੜੀ ਜਗ੍ਹਾ ਤੋਂ ਆਏ?
ਇਹ ਹੈਗਾ ਆਪਣਾ ਹੈਗਾ ਜੇ ਜਸਪਾਲ ਸਿੰਘ ਨਗਰ, ਗਲੀ ਨੰਬਰ 1, ਸੁੱਕਾ ਤਲਾਬ।
ਅੱਛਾ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
amritsar ਤੋਂ। ਸਾਡੇ ਕੋਲ ਅਸੀਂ ਇਹਨਾਂ ਦੀ ਐਂਟਰੀ ਕਰ ਲਈ ਆ ਤੇ ਜਿਹੜੀ ਆ ਡਾਕਟਰ ਸਾਹਿਬ ਜੋ ਵੀ ਕਾਰਵਾਈ ਕਰਨਗੇ ਉਹ ਹੋਏਗੀ।
ਠੀਕ ਹੈ।
ਹਾਂਜੀ।
amritsar ਤੋਂ ਨਰਿੰਦਰ ਸੇਠੀ ਦੀ ਸਾਂਝੀ ਸੋਚ ਟੀਵੀ ਲਈ ਰਿਪੋਰਟ।